ਗੱਤਕਾ ਨਾਮ ਸੋਟੀ ਦਾ ਹੈ ਜੀ। ਸੋਟੀ ਦੀ ਪ੍ਰਦਰਸ਼ਨੀ, ਸੋਟੀ ਦੇ ਨਾਲ ਵਾਰ ਕੱਢਣੇ, ਦਾਅ ਪੇਚ ਸਿੱਖਣੇ, ਇਹ ਗੱਤਕਾ ਹੈ। ਇਸੇ ਤਰ੍ਹਾਂ ਗੱਤਕੇ ਦੇ ਉਪਰੰਤ ਤਲਵਾਰਬਾਜ਼ੀ, ਜਿਵੇਂ ਤੁਸੀਂ ਦਰਸ਼ਨ ਮੇਲਾ ਕੀਤਾ ਹੈ। ਸੋ ਅੱਜ ਤੇ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਨਗਰ ਸੁਰ ਸਿੰਘ ਦੇ ਵਿੱਚ ਚਰਨ ਪਾਉਣ ਦੀ ਖੁਸ਼ੀ ਦਾ ਸਾਲਾਨਾ ਜੋੜ ਮੇਲਾ ਹੈ।
ਇੱਕ ਨਾ ਬਹੁਤ ਛੋਟਾ ਜਿਹਾ ਬੱਚਾ ਆਪਾਂ ਦੇਖ ਰਹੇ ਸੀ, ਮਸਾਂ 3 ਕੁ 4 ਸਾਲ ਦਾ ਬੱਚਾ ਸੀਗਾ, ਬਹੁਤ ਸੋਹਣੇ ਜੌਹਰ ਦਿਖਾਏ ਉਹਨੇ। ਬਹੁਤ ਲੋਕਾਂ ਨੇ ਸਵਾਲ ਕਰਨੇ ਵੀ ਐਡੇ ਛੋਟੇ ਬੱਚੇ ਨੂੰ ਕੀ ਲੋੜ ਸੀ ਸ਼ਸਤਰ ਫੜਾਉਣ ਦੀ?
ਸੋ ਇਹੀ ਜਿਹੜਾ ਜਲਵਾ ਵੇਖ ਕੇ ਹੀ ਜਿਹੜਾ ਝੂਠੇ ਨੰਦ ਨੇ ਆਖਿਆ ਵੀ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਐ, ਇਹਨਾਂ ਨੂੰ ਦੱਬ ਦੇਣਾ ਚਾਹੀਦਾ ਹੈ।
ਤਿੱਖੇ।
ਵਾਹ। ਤੇ ਉਹ ਦੱਬੀਆਂ ਨਹੀਂ ਗਈਆਂ ਸੂਲਾਂ, ਉਹ ਐਸੀਆਂ ਪੁੰਗਰੀਆਂ ਵੀ ਅੱਜ ਤੱਕ ਉਹਨਾਂ ਨੂੰ ਦੱਬਣ ਵਾਸਤੇ ਜੁਰਮਾਨੇ ਲੱਗੇ ਹੋਏ ਐ। ਸੋ ਇਹ ਜਿਹੜੀ ਮਾਰਸ਼ਲ ਆਰਟ ਸਾਨੂੰ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ ਗੱਤਕਾ, ਸੋ ਸ਼ਸਤਰ ਵਿੱਦਿਆ ਦੇ ਅਭਿਆਸ ਨੂੰ ਚੜ੍ਹਦੀ ਕਲਾ ਦੇ ਵਿੱਚ ਜਾਰੀ ਰੱਖਣ ਵਾਸਤੇ, ਇਸ ਕਲਾ ਨੂੰ ਪ੍ਰਫੁੱਲਤ ਕਰਨ ਵਾਸਤੇ ਮਹਾਂਪੁਰਖਾਂ ਨੇ ਬਹੁਤ ਵੱਡਾ ਉਦਮ ਸੁਰ ਸਿੰਘ ਦੇ ਵਿੱਚ ਕੀਤਾ ਹੈ। ਸੋ ਹਰ ਇੱਕ ਜੋੜ ਮੇਲੇ ਤੇ ਇਹ ਜਿਹੜਾ ਗੱਤਕੇ ਦਾ ਅਖਾੜਾ ਉਹ ਇਸੇ ਤਰ੍ਹਾਂ ਹੋਵੇ।
ਅੱਜ ਕੱਲ੍ਹ ਨਾ ਗੱਤਕੇ ਦਾ ਜਿਹੜਾ ਰੂਪ ਰੇਖਾ ਉਹ ਬਦਲੀ ਜਾ ਰਹੀ ਹੈ।
ਹਾਂ, ਬਿਲਕੁਲ।
ਬਹੁਤ ਸਾਰੇ ਲੋਕ ਨਾ ਅੱਖਾਂ 'ਚ ਮਿਰਚਾਂ ਪਾਉਂਦੇ ਨੇ, ਲੂਣ ਪਾਉਂਦੇ ਨੇ, ਬਰਫ਼ ਭੰਨਦੇ ਨੇ, ਆਪਣੇ ਆਪ ਨੂੰ ਲੋਹੇ ਦੇ ਕਿੱਲਾਂ ਤੇ ਲੰਮੇ ਪਾ ਕੇ ਹਥੌੜਾ ਚਲਾਉਂਦੇ ਨੇ। ਕੀ ਉਹ ਗੱਤਕੇ ਦਾ ਮੂਲ ਰੂਪ ਹੈਗਾ ਸੀ?
ਨਹੀਂ ਜੀ, ਨਹੀਂ, ਬਿਲਕੁਲ ਗਲਤ ਹੈ। ਜਿਹੜੇ ਵੀਰ ਇਹ ਕਰਦੇ ਆ ਨਾ, ਉਹ ਕੋਈ ਆਪਣੀ ਕਲਾ, ਜਿੱਦਾਂ ਨਟਬਾਜ਼ੀ, ਹੋਰ ਵੀ ਕਈ ਕੁਝ ਚੱਲਦਾ ਵਾ, ਉਹ ਆਪਣੀ ਕਰੀ ਜਾਣ, ਫਿਰ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਇਹ ਖੇਡ ਨਹੀਂ ਆ। ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਤਾਂ ਰਵਾਇਤੀ ਖੇਡ ਹੈ। ਤੇ ਬਹੁਤ ਸਾਰੀਆਂ ਟੀਮਾਂ ਜਿਹੜੀਆਂ ਤੁਸੀਂ ਇੱਥੇ ਵੇਖ ਰਹੇ ਹੋ, ਕੋਈ ਸਟੰਟ ਨਹੀਂ ਕਰ ਰਿਹਾ। ਜੀ। ਉਹ ਤਾਂ ਠੀਕ ਗੱਲ ਨਹੀਂ ਹੈ ਜੀ। ਸ਼ਸਤਰ ਵਿੱਦਿਆ ਸਾਡੇ ਵੱਡਿਆਂ ਨੇ ਜਿਵੇਂ ਸਾਂਭ ਕੇ ਰੱਖੀ ਹੈ, ਸਾਨੂੰ ਉਹਦੀ ਰੂਪਰੇਖਾ ਨਹੀਂ ਵਿਗਾੜਨੀ ਚਾਹੀਦੀ, ਇਹ ਉਸੇ ਤਰ੍ਹਾਂ ਰੱਖਣੀ ਚਾਹੀਦੀ। ਇਹ ਮਹਾਰਾਜ ਕਲਗੀਧਰ ਦਾ ਹੁਕਮ ਹੈ ਵੀ ਖਾਲਸੇ ਨੇ ਸ਼ਸਤਰ ਵਿੱਦਿਆ ਦਾ ਅਭਿਆਸ ਵੀ ਨਿੱਤ ਕਰਨਾ ਤੇ ਘੋੜਸਵਾਰੀ ਵੀ ਨਿੱਤ ਕਰਨੀ। ਖਾਲਸਾ ਸੋ ਜੋ ਚੜ੍ਹੈ ਤਰੰਗ, ਵਾਹ। ਖਾਲਸਾ ਸੋ ਜੋ ਕਰੈ ਨਿੱਤ ਜੰਗ। ਵਾਹ। ਤੇ ਨਿੱਤ ਜੰਗ ਕੀ ਹੈ? ਸ਼ਸਤਰ ਵਿੱਦਿਆ ਦਾ ਅਭਿਆਸ ਤੇ ਨਾਲ ਮਨ ਰੂਪੀ ਘੋੜੇ ਤੇ ਸਵਾਰ ਹੋ ਕੇ ਸੋ ਅੰਦਰ ਦੇ ਜਿਹੜੇ ਦੁਸ਼ਮਣ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਨਾਲ ਵੀ ਨਿੱਤ ਜੰਗ ਕਰਨ, ਅੰਤਰੀਵ ਵੀ ਤੇ ਬਾਹਰੀ ਵੀ। ਵਾਹ। ਇਹ ਦੋਵੇਂ ਜੰਗ ਹੀ ਗੁਰੂ ਕਾ ਖਾਲਸਾ ਸਦਾ ਕਰਦਾ ਆਇਆ, ਸਦਾ ਕਰਦਾ ਰਹੇਗਾ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Surkhab Tv ਨਾਲ। ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ ਕਿ ਕੁਝ ਨਿਹੰਗ ਸਿੰਘ ਫੌਜਾਂ ਗੱਤਕੇ ਦੇ ਜੌਹਰ ਦਿਖਾ ਰਹੀਆਂ ਨੇ। ਆਪਣੇ ਨਾਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਕਵੀਸ਼ਰ ਸਾਹਿਬਾਨ, ਹੈੱਡ ਪ੍ਰਚਾਰਕ ਨੇ। ਆਓ ਕਰਦੇ ਹਾਂ ਗੱਲਾਂ ਬਾਤਾਂ, ਜਾਣਦੇ ਹਾਂ ਗੱਤਕੇ ਬਾਰੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੱਤਕੇ ਦੀ ਰਸਮ ਬਹੁਤ ਪੁਰਾਤਨ ਹੈ, ਹੈ ਨਾ? ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਰਵਾਇਤ ਹੈ ਜੀ ਗੁਰੂ ਕੇ ਖਾਲਸੇ ਨੂੰ। ਜਦੋਂ ਤੋਂ ਮਹਾਰਾਜ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਦੇ ਉਪਰੰਤ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਆਪ ਦੋ ਸ਼ਮਸ਼ੀਰਾਂ ਧਾਰਨ ਕੀਤੀਆਂ ਜੀ। ਉਦੋਂ ਤੋਂ ਅਕਾਲ ਤਖਤ ਸਾਹਿਬ ਤੋਂ ਗੁਰੂ ਕੇ ਸਿੱਖਾਂ ਨੂੰ ਸੰਦੇਸ਼ ਜਾਰੀ ਕੀਤਾ ਕਿ ਸਾਰੇ ਗੁਰੂ ਕੇ ਸਿੱਖ ਸ਼ਸਤਰਧਾਰੀ ਹੋਣ। ਤੇ ਸ਼ਸਤਰਧਾਰੀ ਗੁਰੂ ਕੇ ਸਿੱਖ ਸ਼ਸਤਰ ਦਾ ਅਭਿਆਸ ਕਰਦੇ ਆ ਔਰ ਜੋ ਅਭਿਆਸ ਕਰਦੇ ਆ ਉਹਨੂੰ ਗੱਤਕਾ ਅਖਾੜਾ, ਜਿਹੜੀ ਜਗ੍ਹਾ ਤੇ ਅਭਿਆਸ ਕਰਦੇ ਉਹਨੂੰ ਗੱਤਕਾ ਅਖਾੜਾ ਆਖਿਆ ਜਾਂਦਾ ਹੈ। ਵੈਸੇ ਗੱਤਕਾ ਨਾਮ ਸੋਟੀ ਦਾ ਹੈ ਜੀ।
ਸੋਟੀ ਦੀ ਪ੍ਰਦਰਸ਼ਨੀ, ਸੋਟੀ ਦੇ ਨਾਲ ਵਾਰ ਕੱਢਣੇ, ਦਾਅ ਪੇਚ ਸਿੱਖਣੇ, ਇਹ ਗੱਤਕਾ ਹੈ। ਇਸੇ ਤਰ੍ਹਾਂ ਗੱਤਕੇ ਦੇ ਉਪਰੰਤ ਤਲਵਾਰਬਾਜ਼ੀ, ਜਿਵੇਂ ਤੁਸੀਂ ਦਰਸ਼ਨ ਮੇਲਾ ਕੀਤਾ ਹੈ। ਸੋ ਅੱਜ ਦੇ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਨਗਰ ਸੁਰ ਸਿੰਘ ਦੇ ਵਿੱਚ ਚਰਨ ਪਾਉਣ ਦੀ ਖੁਸ਼ੀ ਦਾ ਸਾਲਾਨਾ ਜੋੜ ਮੇਲਾ ਹੈ, ਜੋ 3 ਰੋਜ਼ਾ ਜੋੜ ਮੇਲਾ ਸੁਰ ਸਿੰਘ ਹਰ ਸਾਲ ਹੁੰਦਾ ਹੈ। ਪਹਿਲੇ ਦਿਨ ਨਗਰ ਕੀਰਤਨ, ਕੱਲ੍ਹ ਨਗਰ ਕੀਰਤਨ ਦੀ ਹਾਜ਼ਰੀ ਹੋਈ ਹੈ। ਇਸੇ ਤਰ੍ਹਾਂ ਧੌਂਸਿਆਂ ਤੇ ਚੋਟਾਂ ਲਾਉਂਦਿਆਂ, ਨਿਸ਼ਾਨ ਸਾਹਿਬ ਲਹਿਰਾਉਂਦਿਆਂ ਔਰ ਗੱਤਕਾ ਖੇਡਦਿਆਂ ਗੁਰੂ ਕੀਆਂ ਫੌਜਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਕੱਲ੍ਹ ਨਗਰ ਕੀਰਤਨ ਔਰ ਅੱਜ ਦੇ ਦਿਨ ਸੋ ਢਾਡੀ ਦਰਬਾਰ ਔਰ ਕੱਲ੍ਹ ਨੂੰ ਕਵੀਸ਼ਰੀ ਦਰਬਾਰ। ਢਾਡੀ ਦਰਬਾਰ ਦੀ ਸਮਾਪਤੀ ਦੇ ਉਪਰੰਤ ਅੱਜ ਪੰਜ ਟੀਮਾਂ ਗੱਤਕੇ ਦੀਆਂ ਮਹਾਂਪੁਰਖਾਂ ਵੱਲੋਂ, ਦਲ ਪੰਥ ਦੇ 12ਵੇਂ ਮੁਖੀ ਜਥੇਦਾਰ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ ਹੋਰਾਂ ਵੱਲੋਂ, ਸੋ ਇਹ ਜਿਹੜੀ ਮਾਰਸ਼ਲ ਆਰਟ ਸਾਨੂੰ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ ਗੱਤਕਾ, ਸੋ ਸ਼ਸਤਰ ਵਿੱਦਿਆ ਦੇ ਅਭਿਆਸ ਨੂੰ ਚੜ੍ਹਦੀ ਕਲਾ ਦੇ ਵਿੱਚ ਜਾਰੀ ਰੱਖਣ ਵਾਸਤੇ, ਇਸ ਕਲਾ ਨੂੰ ਪ੍ਰਫੁੱਲਤ ਕਰਨ ਵਾਸਤੇ ਮਹਾਂਪੁਰਖਾਂ ਨੇ ਬਹੁਤ ਵੱਡਾ ਉਦਮ ਸੁਰ ਸਿੰਘ ਦੇ ਵਿੱਚ ਕੀਤਾ ਹੈ। ਸੋ ਹਰ ਇੱਕ ਜੋੜ ਮੇਲੇ ਤੇ ਇਹ ਜਿਹੜਾ ਗੱਤਕੇ ਦਾ ਅਖਾੜਾ ਉਹ ਇਸੇ ਤਰ੍ਹਾਂ ਹੋਵੇਗਾ।
ਅੱਜ ਕਿੰਨੀਆਂ ਟੀਮਾਂ ਤੇ ਜੇਤੂ ਕਰਾਰ ਕਿੱਦਾਂ ਦਿੰਦੇ? ਪਹਿਲੇ ਨੰਬਰ ਵਾਲਾ, ਦੂਜੇ ਨੰਬਰ ਵਾਲਾ, ਉਹ ਕਿੱਦਾਂ ਕੀ ਕੱਢਿਆ ਜਾਂਦਾ?
ਇਹੋ ਜਿਹੀ ਕੋਈ ਪ੍ਰਤੀਯੋਗਤਾ ਨਹੀਂ ਜੀ, ਇਹ ਪ੍ਰਦਰਸ਼ਨੀ ਹੈ, ਕੇਵਲ ਪ੍ਰਦਰਸ਼ਨ। 12 ਮਿੰਟ ਇੱਕ ਟੀਮ ਦੇ ਕੋਲ ਹੁੰਦੇ ਆ ਔਰ ਇਹਨਾਂ 12 ਮਿੰਟਾਂ ਦੇ ਵਿੱਚ ਟੀਮ ਨੇ ਵੱਖ-ਵੱਖ ਗੱਤਕੇ ਦੇ ਜਿਹੜੇ ਜੌਹਰ ਆ, ਸੋਟੀ ਦੇ, ਫਰੀ ਸੋਟੀ ਦੇ, ਮਲੱਟੀਆਂ ਦੇ, ਇਸੇ ਤਰ੍ਹਾਂ ਇਹਦੇ ਵਿੱਚ ਕਟਾਰਾਂ ਦੇ, ਇਸੇ ਤਰ੍ਹਾਂ ਬਰਛਿਆਂ ਦੇ, ਤਲਵਾਰਬਾਜ਼ੀ ਦੇ, ਕਮੰਦ ਕੋਰੜੇ ਦੇ, ਗੋਲੇ ਦੇ, ਆਰੇ ਦੇ, ਇਸੇ ਤਰ੍ਹਾਂ ਜਿੰਨੇ ਵੀ ਸ਼ਸਤਰ ਆਉਂਦੇ ਇਹਦੇ ਵਿੱਚ, ਉਹ 12 ਮਿੰਟਾਂ ਦੇ ਵਿੱਚ ਵਿੱਚ ਇੱਕ ਟੀਮ ਨੇ ਆਪਣੀ ਪ੍ਰਦਰਸ਼ਨੀ ਦੇਣੀ ਆ। ਪੰਜ ਟੀਮਾਂ ਨੇ ਬਾਰ੍ਹੋਂ ਪੰਜ 60, 1 ਘੰਟੇ ਦਾ ਇਹ ਪ੍ਰੋਗਰਾਮ ਰੱਖਿਆ ਗਿਆ ਹੈ ਤੇ ਇੱਕ ਟੀਮ ਨੂੰ 12 ਮਿੰਟ ਦਿੱਤੇ ਗਏ ਪ੍ਰਦਰਸ਼ਨੀ ਵਾਸਤੇ।
ਇੱਕ ਨਾ ਬਹੁਤ ਛੋਟਾ ਜਿਹਾ ਬੱਚਾ ਆਪਾਂ ਦੇਖ ਰਹੇ ਸੀ, ਮਸਾਂ 3 ਕੁ 4 ਸਾਲ ਦਾ ਬੱਚਾ ਸੀਗਾ, ਬਹੁਤ ਸੋਹਣੇ ਜੌਹਰ ਦਿਖਾਏ ਉਹਨੇ। ਬਹੁਤ ਲੋਕਾਂ ਨੇ ਸਵਾਲ ਕਰਨੇ ਵੀ ਐਡੇ ਛੋਟੇ ਬੱਚੇ ਨੂੰ ਕੀ ਲੋੜ ਸੀ ਸ਼ਸਤਰ ਫੜਾਉਣ ਦੀ?
ਸੋ ਇਹੀ ਜਿਹੜਾ ਜਲਵਾ ਵੇਖ ਕੇ ਹੀ ਜਿਹੜਾ ਝੂਠੇ ਨੰਦ ਨੇ ਆਖਿਆ ਵੀ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਐ, ਇਹਨਾਂ ਨੂੰ ਦੱਬ ਦੇਣਾ ਚਾਹੀਦਾ ਹੈ।
ਤਿੱਖੇ।
ਤੇ ਉਹ ਦੱਬੀਆਂ ਨਹੀਂ ਗਈਆਂ ਸੂਲਾਂ, ਉਹ ਐਸੀਆਂ ਪੁੰਗਰੀਆਂ ਵੀ ਅੱਜ ਤੱਕ ਉਹਨਾਂ ਨੂੰ ਦੱਬਣ ਵਾਸਤੇ ਜਰਵਾਣੇ ਲੱਗੇ ਹੋਏ ਐ। ਇਹ ਗੁਰੂ ਕੇ ਸਾਹਿਬਜ਼ਾਦਿਆਂ ਦੇ ਵਾਰਸ ਐ, ਛੋਟੇ ਛੋਟੇ ਗੁਰੂ ਕੇ ਸਿੰਘਾਂ ਦੇ ਜਿਹੜੇ ਛੋਟੇ ਬੱਚੇ ਹੁੰਦੇ ਆ, ਉਹਨਾਂ ਨੂੰ ਸਿੰਘ ਭੁਜੰਗੀ ਆਖਦੇ ਆ। ਤੇ ਭੁਜੰਗ ਨਾਮ ਸੱਪ ਦਾ ਏ, ਤੇ ਸੱਪ ਦੇ ਨਾਲ ਜੇ ਕੋਈ ਵੈਰ ਕਰਦਾ ਏ ਤੇ ਫਿਰ ਉਹਨੂੰ ਡੰਗ ਮਾਰਦਾ ਨਾ। ਇਸ ਤਰ੍ਹਾਂ ਜਿਹੜਾ ਗੁਰੂ ਕਾ ਖਾਲਸਾ ਏ, ਇਹ ਭੁਜੰਗ ਦਾ ਪ੍ਰਤੀਕ ਹੈ, ਜਾਣਾ ਕਾਲ ਦਾ ਪ੍ਰਤੀਕ ਹੈ ਗੁਰੂ ਕਾ ਖਾਲਸਾ, ਗੁਰੂ ਕਾ ਸਿੰਘ। ਸੋ ਐਵੇਂ ਨਹੀਂ ਕਿਸੇ ਦੇ ਨਾਲ ਵੈਰ ਕਰਦਾ, ਪਰ ਤਿਆਰ ਬਰ ਤਿਆਰ ਰਹਿੰਦਾ ਜ਼ੁਲਮ ਨਾਲ ਲੜਨ ਵਾਸਤੇ। ਤੇ ਛੋਟੇ ਛੋਟੇ ਬੱਚਿਆਂ ਤੋਂ ਹੀ ਗੁਰੂ ਕੇ ਸਿੰਘ ਟ੍ਰੇਨਿੰਗ ਦਿੰਦੇ ਆ ਛੋਟੇ ਭੁਜੰਗੀਆਂ ਨੂੰ ਸ਼ਸਤਰ ਵਿੱਦਿਆ ਦੀ। ਬਾਣੀ ਬਾਣੇ ਦੇ ਨਾਲ ਉਹਨਾਂ ਦਾ ਪਿਆਰ ਬਚਪਨ ਤੋਂ ਜੇ ਜੁੜ ਜਾਵੇਗਾ ਤੇ ਫਿਰ ਸਾਰੀ ਆਰਜ਼ੂ ਉਸ ਗੁਰੂ ਕੀ ਸਿੱਖੀ ਵਿੱਚ ਚੜ੍ਹਦੀ ਕਲਾ ਵਿੱਚ ਰਹੇਗੀ।
ਕੁਝ ਨਵੇਂ ਲੋਕ ਜਿਹੜੇ ਹੁਣ ਪੜ੍ਹੇ ਲਿਖੇ ਲੋਕ ਨੇ, ਉਹ ਇਹ ਵੀ ਗੱਲਾਂ ਕਰਦੇ ਆ ਵੀ ਹੁਣ ਕੀ ਲੋੜ ਹੈ ਘੋੜਸਵਾਰੀ ਕਰਨ ਦੀ, ਹੁਣ ਕੀ ਲੋੜ ਹੈ ਛੋਟੇ ਤਲਵਾਰਾਂ ਰੱਖਣ ਦੀ, ਹੁਣ ਤਾਂ ਬਹੁਤ ਐਡਵਾਂਸ ਹੋ ਗਈ ਦੁਨੀਆ, ਹੁਣ ਤੇ ਲੜਾਈ ਰਹਿ ਨਹੀਂ ਗਈ, ਉਦੋਂ ਤਾਂ ਮੁਗਲਾਂ ਦੇ ਨਾਲ ਲੜਾਈਆਂ ਹੁੰਦੀਆਂ ਤਾਂ ਲੋੜ ਸੀ, ਹੁਣ ਕੀ ਜ਼ਰੂਰਤ ਹੈ ਇਹਦੀ?
ਇਹ ਹੈ ਜੀ, ਲੜਾਈ ਤੇ ਗੁਰੂ ਕੇ ਖਾਲਸੇ ਦੀ ਕਦੇ ਮੁੱਕ ਨਹੀਂ ਸਕਦੀ, ਨਾ ਜ਼ੁਲਮ ਮੁੱਕਦਾ ਹੈ ਤੇ ਨਾ ਲੜਾਈ ਮੁੱਕਦੀ ਹੈ। ਜਦੋਂ ਤੱਕ ਜ਼ੁਲਮ ਜਾਰੀ ਰਹੂਗਾ, ਉਦੋਂ ਤੱਕ ਗੁਰੂ ਕਾ ਖਾਲਸਾ ਲੜਦਾ ਰਹੂਗਾ। ਤੁਸੀਂ ਇੱਕ ਸਵਾਲ ਕੀਤਾ ਵੀ ਤਲਵਾਰਾਂ ਦੀ ਲੋੜ ਨਹੀਂ ਰਹੀ, ਤੇ ਜਿੱਥੇ ਵੀ ਅੱਜ ਵੀ ਵੇਖੋ ਤੁਸੀਂ, ਜਿੱਥੇ ਵੀ ਪਰੇਡ ਹੁੰਦੀ ਆ ਜਾਂ 15 ਅਗਸਤ ਤੇ ਜਾਂ 26 ਜਨਵਰੀ ਤੇ ਹੀ ਇਹ ਕਰਦੇ ਆ, ਜਿਹੜਾ ਅੱਗੇ ਇਹਨਾਂ ਦਾ ਜਰਨੈਲ ਹੁੰਦਾ ਨਾ ਪਰੇਡ ਕਰਨ ਵਾਲਿਆਂ ਦਾ, ਤੁਸੀਂ ਕਦੇ ਵੇਖੋ ਤਲਵਾਰ ਲੈ ਕੇ ਅੱਜ ਵੀ ਚੱਲਦਾ।
ਹਾਂ ਹੂੰ ਜੀ ਹਾਂ ਬਿਲਕੁਲ, ਹਾਂ
ਤੇ ਜਿਹੜੀ ਇਹ ਸ਼ਮਸ਼ੀਰ ਆ, ਇਹਦੀ ਇੱਕ ਆਪਣੀ ਮਹਾਨਤਾ ਹੈ।
ਹੂੰ
ਜੇ ਆਪਾਂ ਕਹਿੰਦੇ ਅੱਜ ਨਹੀਂ ਲੋੜ ਰਹੀ, ਆ ਪਿੱਛੇ ਜੇ ਤੁਸੀਂ ਵੇਖਿਆ ਹੋਣਾ, ਉਹ ਕੀ ਸਿੰਘ ਦਾ ਨਾਮ ਮੈਨੂੰ ਵਿਸਰ ਗਿਆ, ਨਵਦੀਪ ਸਿੰਘ, ਜਿਹੜਾ ਲੜਿਆ ਉੱਥੇ,
ਹੂੰ ਜੀ,
ਜਿਹੜਾ ਕਸ਼ਮੀਰ ਦੇ ਵਿੱਚ ਲੜਿਆ, ਸੋ
ਨੇਪੇ ਰੇੜੀ ਆ, ਹਾਂ, ਜਿਹੜਾ ਚਾਈਨਾ ਵਾਲੇ ਬਾਰਡਰ ਤੇ ਜਿਹੜੇ ਲੜਿਆ ਸੀ।
ਚਾਈਨਾ ਦੇ ਬਾਰਡਰ ਤੇ ਲੜਿਆ ਵਾ, ਤੇ ਉਹਨੇ ਤਲਵਾਰ ਦੇ ਨਾਲ ਹੀ ਉੱਥੇ ਜੰਗ ਕੀਤਾ।
ਹਾਂ ਹਾਂ
ਇਹ ਜਿਹੜੀ ਸੋ ਜਿਹੜੀਆਂ ਇਹ ਚੀਜ਼ਾਂ ਇਹਨਾਂ ਨੇ ਹੁਣ ਆਉਣ ਵਾਲੀ ਤਕਨੀਕ ਦੇ ਨਾਲ ਬਣਾਈਆਂ ਵਾ, ਉਹ ਤੇ ਮਿਸ ਹੋ ਸਕਦੀਆਂ, ਪਰ ਜਿਹੜਾ ਸ਼ਸਤਰ ਮਹਾਰਾਜ ਕਲਗੀਧਰ ਪਾਤਸ਼ਾਹ ਨੇ ਖਾਲਸੇ ਨੂੰ ਦਿੱਤਾ ਹੈ ਨਾ, ਤੂੰ ਹੀ ਨਿਸ਼ਾਨੀ ਜੀਤ ਕੀ ਆਜ ਤੂੰ ਹੀ ਜੱਗ ਵੀ।
ਜੀ, ਹੂੰ ਹੂੰ ਹੂੰ
ਜੋ ਆਪਾਂ ਇਹ ਵੀ ਪੜ੍ਹਦੇ, ਸਦਾ ਜੈ ਸਦਾ ਜੈ ਸਦਾ ਜੈ ਭਗਉਤੀ, ਤੇ ਮਤਲਬ ਤਿੰਨਾਂ ਲੋਕਾਂ ਦੇ ਵਿੱਚ ਇਹ ਭਗਉਤੀ ਦੀ ਸ਼ਮਸ਼ੀਰ ਦੀ ਜੈ ਜੈਕਾਰ ਹੋਣੀ ਹੈ।
ਹੂੰ
ਤੇ ਜਦੋਂ ਵੀ ਗੁਰੂ ਕੇ ਖਾਲਸੇ ਨੂੰ ਰਾਜ ਦਿਵਾਉਣਾ, ਇਹ ਭਗਉਤੀ ਨੇ ਸ਼ਮਸ਼ੀਰ ਨੇ ਦਵਾਇਆ ਤੇ ਦਿਵਾਉਣਾ ਹੈ।
ਹੂੰ
ਇਸ ਕਰਕੇ ਇਹ ਜਿਹੜੀ ਰਵਾਇਤ ਹੈ ਨਾ ਖਾਲਸੇ ਦੀ, ਆਹ ਘੋੜਿਆਂ ਦੀ ਤੁਸੀਂ ਦੂਜੀ ਗੱਲ ਵੀ ਕੀਤੀ ਹੈ ਵੀ ਅੱਜ ਕੱਲ੍ਹ ਗੱਡੀਆਂ ਮੋਟਰਾਂ, ਹੋਰ ਵੀ ਕਈ ਪੱਤਰਕਾਰ ਵੀਰ ਕਈ ਸਵਾਲ ਕਰਦੇ ਆ, ਇਹਦਾ ਬਹੁਤ ਸਿੱਧਾ ਜਿਹਾ ਜਵਾਬ ਹੈ, ਦੁਨੀਆ ਦੇ ਸਾਹਮਣੇ ਆ ਗਿਆ ਹੈ ਵੀ ਜਦੋਂ ਗੱਡੀਆਂ ਮੋਟਰਾਂ ਕਾਰਾਂ ਆ ਕਰੋਨਾ ਕੋਵਿਡ ਦੇ ਵਿੱਚ ਸਭ ਕੁਝ ਰੁਕ ਗਿਆ, ਤੇ ਗੁਰੂ ਕੇ ਖਾਲਸੇ ਦੀ ਇਹ ਸਵਾਰੀ ਉਦੋਂ ਵੀ ਤਿਆਰ ਬਰ ਤਿਆਰ।
ਜੀ ਜੀ ਬਿਲਕੁਲ ਬਿਲਕੁਲ, ਹਾਂ ਹਾਂ ਹਾਂ, ਉਦੋਂ ਵੀ ਤਿਆਰ ਬਰ ਤਿਆਰ, ਬਿਲਕੁਲ।
ਜਿਹੜੇ ਪੈਟਰੋਲ ਪੰਪ ਖੁੱਲ੍ਹ ਗਏ, ਡੀਜ਼ਲ ਪੈਟਰੋਲ ਇਹ ਤਾਂ ਗੌਰਮੈਂਟ ਦੇ ਹੱਥ ਵਿੱਚ ਹੈ, ਕੱਲ੍ਹ ਹੀ ਕਹਿਣ ਤੇ ਬੰਦ ਹੋ ਜਾਣ ਪੰਪ, ਪਰ ਗੁਰੂ ਕੇ ਖਾਲਸੇ ਦੀ ਸਵਾਰੀ ਘੋੜਾ, ਇਹ ਸ਼ਾਹੀ ਸਵਾਰੀ ਹੈ, ਇਹਦੇ ਨਾਲ ਮੀਲਾਂ ਦੇ ਮੀਲ ਰੋਜ਼ ਪੈਂਡਾ ਤੈਅ ਕਰਦਾ।
ਹੂੰ
ਗੁਰੂ ਕਾ ਖਾਲਸਾ ਚੱਕਰਵਰਤੀ ਹੈ, ਦੁਨੀਆ ਸਾਰੀ ਰੁਕ ਸਕਦੀ ਹੈ, ਖਾਲਸਾ ਨਹੀਂ ਕਦੇ ਰੁਕ ਸਕਦਾ।
ਹੂੰ ਹੂੰ
ਇਸ ਕਰਕੇ ਖਾਲਸੇ ਦੀ ਇਹ ਸਵਾਰੀ ਘੋੜੇ ਅੱਜ ਤੋਂ ਸਦੀਆਂ ਪਹਿਲਾਂ ਮਹਾਰਾਜ ਬਖਸ਼ ਗਏ, ਤੇ ਉਹ ਸਾਰੀਆਂ ਰਵਾਇਤਾਂ ਖਾਲਸੇ ਨੇ ਅੱਜ ਵੀ ਸਾਂਭੀਆਂ। ਆਹ ਰੇਤਾ ਦੀ ਮਿਸ਼ਨਰੀ ਪ੍ਰਚਾਰਕ ਸਾਡੇ ਵੀਰ ਹੀ ਹੈ, ਕੋਈ ਕਿਸੇ ਤਰ੍ਹਾਂ ਦੀ ਘਿਰਨਾ ਨਹੀਂ ਮਨ ਵਿੱਚ, ਪਰ ਇਹਨਾਂ ਨੇ ਇਸ ਗੱਲ ਦਾ ਬੜਾ ਪ੍ਰਚਾਰ ਕੀਤਾ।
ਹਾਂ ਜੀ ਜੀ
ਸਾਨੂੰ ਇਹ ਗਿਲਾ ਹੈ ਵੀ ਇਹ ਕਹਿੰਦੇ ਵੀ ਸਾਬਣ ਆ ਗਏ, ਇਹ ਤਾਂ ਹੁਣ ਪਖੰਡ ਕਰਦੇ ਆ ਰੇਤਾ।
ਹਾਂ
ਮੈਂ ਬੇਨਤੀ ਕਰਾਂ, ਜਦੋਂ ਹਰ ਇੱਕ ਚੀਜ਼ ਬੰਦ ਹੋ ਗਈ, ਦੁਕਾਨਾਂ ਕਰਿਆਨੇ ਬੰਦ ਹੋ ਗਏ, ਜਦੋਂ ਸੈਨੀਟਾਈਜ਼ਰ ਦੀ ਇਹਨਾਂ ਨੂੰ ਲੋੜ ਪੈ ਗਈ, ਉਹ ਗੁਰੂ ਕੇ ਖਾਲਸੇ ਦੇ ਜਿਹੜੇ ਸੈਨੀਟਾਈਜ਼ਰ ਇਹ ਬਖਸ਼ੇ ਨਾ, ਕੁਦਰਤੀ ਸਰੋਤ ਰੇਤਾ, ਇਹ ਮਹਾਰਾਜ ਬਖਸ਼ ਗਏ।
ਜੀ ਆ ਬਿਲਕੁਲ,
ਗੁਰੂ ਗਰੀਬ ਨਵਾਜ ਉਹ ਸਦੀਆਂ ਆਉਣ ਤੋਂ ਬਾਅਦ ਵੀ ਆਉਣ ਵਾਲੇ ਸਮੇਂ ਨੂੰ ਜਾਣਦੇ ਸੀ।
ਹੂੰ
ਇਸ ਕਰਕੇ ਆ ਹੁਣ ਮੂੰਹ ਬੰਨਣੇ ਪਏ, ਮਾਸਕ ਲਾਉਣੇ ਪਏ।
ਬਿਲਕੁਲ,
ਤੇ ਸਿੰਘ ਹੁਣ ਕਿਤੇ ਵੀ ਤੁਸੀਂ ਵੇਖੋ ਵਿਵੇਕੀ ਸਿੰਘ, ਉਹ ਚਿਹਰਾ ਸਜਾ ਕੇ, ਦਲ ਪੰਥ ਜਿੰਨੇ ਦਲ ਪੰਥ ਸਾਰਿਆਂ ਵਿੱਚ ਹਦਾਇਤਾਂ ਹੈ ਵੀ ਗੁਰੂ ਕੇ ਸਿੰਘਾਂ ਨੇ ਚਿਹਰਾ ਸਜਾ ਕੇ ਰੱਖਣਾ ਹੈ।
ਹੂੰ
ਇਸ ਕਰਕੇ ਜਿਹੜੇ ਗੁਰੂ ਕੇ ਸਿੰਘ ਅੱਜ ਵੀ ਭੋਜਨ ਪ੍ਰਸ਼ਾਦਾ ਉਹ ਚਿਹਰਾ ਸਜਾ ਕੇ, ਤੇ ਦਲਾਂ ਪੰਥਾਂ ਦੇ ਵਿੱਚ ਜਿਹੜੇ ਵਿਵੇਕ ਦਾ ਅਰਦਾਸਾ ਕਰਕੇ ਤਿਆਰ ਬਰ ਤਿਆਰ ਮਰਿਆਦਾ ਵਿੱਚ ਰਹਿਣ ਵਾਲੇ ਸਿੰਘ ਹੈ, ਉਹ ਕਹਿੰਦੇ ਸਵਾ ਹੱਥ ਦੂਰ ਖੜ ਕੇ ਗੱਲ ਕਰੋ। ਜੇ ਵਚਨ ਵੀ ਕਰਨਾ ਤੇ ਕਦੇ ਤੁਸੀਂ ਵੇਖੋ ਤਿਆਰ ਬਰ ਤਿਆਰ ਸਿੰਘ ਐਂ ਕਰ ਲਓ ਜਾਂ ਚਿਹਰਾ ਸਜਾ ਕੇ ਰੱਖੋ।
ਹਾਂ, ਦੂਰ ਕਰਕੇ ਖੜਦੇ ਹਨ। ਜੀ ਜੀ,
ਇਹਦਾ ਕਰਕੇ ਜਿਹੜੀਆਂ ਚੀਜ਼ਾਂ ਦੀ ਅੱਜ ਲੋੜ ਪੈ ਰਹੀ ਹੈ, ਉਹ ਮਹਾਰਾਜ ਸਾਹਿਬ ਨੇ ਬੜੀ ਦੂਰ ਅੰਦੇਸ਼ੀ ਨਾਲ ਖਾਲਸੇ ਨੂੰ ਬਖਸ਼ੀਆਂ।
ਪਹਿਲਾਂ ਬਖਸ਼ਤੀਆਂ।
ਇਸ ਕਰਕੇ ਇਹ ਜਿਹੜੀ ਰਵਾਇਤਾਂ ਸ਼ਸਤਰ ਵਿੱਦਿਆ ਘੋੜ ਸਵਾਰੀ, ਇਹ ਮਹਾਰਾਜ ਕਲਗੀਧਰ ਦਾ ਹੁਕਮ ਹੈ ਵੀ ਖਾਲਸੇ ਨੇ ਸ਼ਸਤਰ ਵਿੱਦਿਆ ਦਾ ਅਭਿਆਸ ਵੀ ਨਿੱਤ ਕਰਨਾ ਤੇ ਘੋੜਸਵਾਰੀ ਵੀ ਨਿੱਤ ਕਰਨੀ।
ਹੂੰ
ਖਾਲਸਾ ਸੋ ਜੋ ਚੜ੍ਹੈ ਤਰੰਗ, ਖਾਲਸਾ ਸੋ ਜੋ ਕਰੈ ਨਿੱਤ ਜੰਗ। ਵਾਹ। ਤੇ ਨਿੱਤ ਜੰਗ ਕੀ ਹੈ? ਸ਼ਸਤਰ ਵਿੱਦਿਆ ਦਾ ਅਭਿਆਸ ਤੇ ਨਾਲ ਮਨ ਰੂਪੀ ਘੋੜੇ ਤੇ ਸਵਾਰ ਹੋ ਕੇ ਸੋ ਅੰਦਰ ਦੇ ਜਿਹੜੇ ਦੁਸ਼ਮਣ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਨਾਲ ਵੀ ਨਿੱਤ ਜੰਗ ਕਰਨ, ਅੰਤਰੀਵ ਵੀ ਤੇ ਬਾਹਰੀ ਵੀ। ਵਾਹ। ਇਹ ਦੋਵੇਂ ਜੰਗ ਹੀ ਗੁਰੂ ਕਾ ਖਾਲਸਾ ਸਦਾ ਕਰਦਾ ਆ, ਸਦਾ ਕਰਦਾ ਰਹੇਗਾ। ਦੁਨੀਆ ਦਾ ਸਭ ਕੁਝ ਬਦਲ ਸਕਦਾ ਹੈ, ਪਰ ਜਿਹੜਾ ਮਹਾਰਾਜ ਦਾ ਹੁਕਮ ਹੈ ਖਾਲਸੇ ਨੂੰ, ਇਸ ਕਰਕੇ ਗੁਰੂ ਕਾ ਖਾਲਸਾ ਅੱਜ ਵੀ ਸ਼ਸਤਰ ਵਿੱਦਿਆ ਤੇ ਘੋੜਸਵਾਰੀ, ਇਹ ਕਲਗੀਧਰ ਦਾ ਹੁਕਮ ਕਮਾ ਰਿਹਾ ਤੇ ਕਮਾਉਂਦਾ ਰਹੇਗਾ।
ਇੱਕ ਸਵਾਲ ਹੋਰ ਲੈ ਲਈਏ ਵੀ ਅੱਜ ਕੱਲ੍ਹ ਨਾ ਗੱਤਕੇ ਦਾ ਜਿਹੜਾ ਰੂਪ ਰੇਖਾ ਉਹ ਬਦਲੀ ਜਾ ਰਹੀ ਹੈ।
ਹਾਂ, ਬਿਲਕੁਲ।
ਬਹੁਤ ਸਾਰੇ ਲੋਕ ਨਾ ਅੱਖਾਂ 'ਚ ਮਿਰਚਾਂ ਪਾਉਂਦੇ ਨੇ, ਲੂਣ ਪਾਉਂਦੇ ਨੇ, ਬਰਫ਼ ਭੰਨਦੇ ਨੇ, ਆਪਣੇ ਆਪ ਨੂੰ ਲੋਹੇ ਦੇ ਕਿੱਲਾਂ ਤੇ ਲੰਮੇ ਪਾ ਕੇ ਹਥੌੜਾ ਚਲਾਉਂਦੇ ਨੇ। ਕੀ ਉਹ ਗੱਤਕੇ ਦਾ ਮੂਲ ਰੂਪ ਹੈਗਾ ਸੀ?
ਨਹੀਂ ਜੀ, ਨਹੀਂ, ਬਿਲਕੁਲ ਗਲਤ ਹੈ। ਜਿਹੜੇ ਵੀਰ ਇਹ ਕਰਦੇ ਆ ਨਾ, ਉਹ ਕੋਈ ਆਪਣੀ ਕਲਾ, ਜਿੱਦਾਂ ਨਟਬਾਜੀ, ਹੋਰ ਵੀ ਕਈ ਕੁਝ ਚੱਲਦਾ ਵਾ, ਉਹ ਆਪਣੀ ਕਰੀ ਜਾਣ, ਫਿਰ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਇਹ ਖੇਡ ਨਹੀਂ ਆ। ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਤਾਂ ਰਵਾਇਤੀ ਖੇਡ ਹੈ। ਤੇ ਬਹੁਤ ਸਾਰੀਆਂ ਟੀਮਾਂ ਜਿਹੜੀਆਂ ਤੁਸੀਂ ਇੱਥੇ ਵੇਖ ਰਹੇ ਹੋ, ਕੋਈ ਸਟੰਟ ਨਹੀਂ ਕਰ ਰਿਹਾ। ਜੀ। ਉਹਦਾ ਠੀਕ ਗੱਲ ਨਹੀਂ ਹੈ ਜੀ। ਸ਼ਸਤਰ ਵਿੱਦਿਆ ਸਾਡੇ ਵੱਡਿਆਂ ਨੇ ਜਿਵੇਂ ਸਾਂਭ ਕੇ ਰੱਖੀ ਹੈ, ਸਾਨੂੰ ਉਹਦੀ ਰੂਪਰੇਖਾ ਨਹੀਂ ਵਿਗਾੜਨੀ ਚਾਹੀਦੀ, ਇਹ ਉਸੇ ਤਰ੍ਹਾਂ ਰੱਖਣੀ ਚਾਹੀਦੀ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇਹ ਸਨ ਭਾਈ ਸਾਹਿਬ ਭਾਈ ਗੁਰਜੰਟ ਸਿੰਘ ਜੀ, ਕਵੀਸ਼ਰ ਸਾਹਿਬਾਨ, ਹੈੱਡ ਪ੍ਰਚਾਰਕ ਨੇ, ਜੋ ਬਾਬਾ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ, ਉਹਨਾਂ ਦੇ ਹੈੱਡ ਪ੍ਰਚਾਰਕ ਕਵੀਸ਼ਰ ਨੇ। ਅਸੀਂ ਸਾਂਝ ਪਾਈ ਕਿ ਪੁਰਾਤਨ ਸਿੰਘਾਂ ਦੀ ਰਹਿਣੀ ਬਹਿਣੀ ਕਿਸ ਤਰ੍ਹਾਂ ਸੀ, ਘੋੜਸਵਾਰੀ ਦੀ ਕਿਉਂ ਲੋੜ ਸੀ, ਗੱਤਕੇ ਦੀ ਕਿਉਂ ਲੋੜ ਸੀ, ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੋ ਅੱਜ ਗੱਤਕੇ ਦਾ ਵਿਗੜਦਾ ਹੋਇਆ ਰੂਪ ਜਿਹੜਾ ਵਾ, ਉਹ ਕਿਤੇ ਵੀ ਗੁਰੂ ਕੇ ਹੁਕਮ ਤੋਂ ਦੂਰ ਚਲਾ ਗਿਆ, ਕਿਉਂਕਿ ਗੁਰੂ ਸਾਹਿਬ ਦਾ ਜਿਹੜਾ ਖੇਡ ਸੀ ਉਹ ਰਵਾਇਤੀ ਸੀ, ਨਾ ਕਿ ਅੱਜ ਵਾਲੇ ਜਿਹੜੇ ਸਟੰਟ ਕੀਤੇ ਜਾ ਰਹੇ ਨੇ ਗੱਤਕੇ ਦੇ ਵਿੱਚ, ਉਹ ਬਿਲਕੁਲ ਵੀ ਗੁਰੂ ਸਾਹਿਬ ਦੇ ਹੁਕਮ ਦੇ ਉਲਟ ਹੈ। ਇਹ ਬਾਬਾ ਜੀ ਦਾ ਕਹਿਣਾ ਸੀ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੁੜੇ ਰਹੋ ਸਾਡੇ ਨਾਲ Surkhab Tv।